ਆ ਬਿੱਲੇ ਨੂੰ ਬੜਾਓ ਜੀ। ਬਿੱਲੇ ਪੱਟਣੀ ਵੀ ਪੈਣੀ ਆ ਹੁਣ, ਇਦਾਂ ਹੀ ਨਹੀਂ, ਪੱਟ ਕੇ ਵੀ ਦਿਖਾ। ਉਹਦਾ ਲਾਲ ਹੀ ਹੁੰਦਾ।
ਸਾਰੇ ਪਾਈਪ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਸੰਜੀਵ ਅਹੂਜਾ।
ਕੀ ਕਹਿਣਾ ਚਾਹੁੰਦੇ ਆ, ਅੱਜ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਜਾ ਰਿਹਾ ਹੈਗਾ ਵਾ?
ਇਹ ਮਹੱਲਾ ਕ੍ਰਿਸ਼ਨ ਨਗਰ ਦੀ ਤਕਰੀਬਨ ਪੰਜ ਤੋਂ ਛੇ ਸਾਲ ਦੀ ਇਹ ਸਮੱਸਿਆ ਚੱਲਦੀ ਆ ਰਹੀ ਹੈ। ਲੋਕੀ ਬੜੇ ਪਰੇਸ਼ਾਨ ਸੀ, ਪਾਣੀ ਬੜਾ ਗੰਦਾ ਆਉਂਦਾ ਸੀ। ਪਤਾ ਨਹੀਂ ਵਿੱਚੋਂ ਕੋਈ ਪਾਈਪਾਂ ਦੀ ਲੀਕੇਜ ਹੋਣ ਕਰਕੇ ਸੀਵਰੇਜ ਦਾ ਪਾਣੀ ਜਿਹੜਾ ਵਾਟਰ ਸਪਲਾਈ ਦੇ ਵਿੱਚ ਨਾਲ ਮਿਕਸ ਹੋ ਰਿਹਾ ਸੀ ਤੇ ਬੜੀਆਂ ਇੱਥੇ ਪ੍ਰੋਬਲਮ ਆ ਰਹੀਆਂ, ਲੋਕੀ ਬਿਮਾਰ ਵੀ ਹੋ ਰਹੇ ਸੀ। ਪਰ ਪਹਿਲਾਂ ਕਿਸੇ ਨੇ ਕੋਈ ਇਹਦੀ ਸੁਣਵਾਈ ਕੀਤੀ ਨਹੀਂ, ਪਬਲਿਕ ਨੇ ਬੜਾ ਰੌਲਾ ਰੌਲਾ ਪਾਇਆ। ਪਰ ਜਦੋਂ ਦੀ ਹੁਣ ਆਮ ਆਦਮੀ ਆਦਮੀ ਸਰਕਾਰ ਆਈ ਆ, ਇਹ ਮਹੱਲੇ ਵਾਲਿਆਂ ਨੇ ਮੈਡਮ ਆਪਣੀ ਸੰਜੀਵ ਵਰਮਾ ਦੇ ਤੱਕ ਆਪਣਾ ਅਪਰੋਚ ਕੀਤੀ ਤੇ ਮੈਡਮ ਨੇ ਬੜੀ ਆਪਣੀ ਦਿਲਚਸਪੀ ਦਿਖਾ ਕੇ ਇਸ ਸਾਰੇ ਮਹੱਲੇ ਦੇ ਪਾਈਪ ਚੇਂਜ ਕਰਵਾਉਣ ਲਈ ਉਹਨਾਂ ਨੂੰ ਡਿਪਾਰਟਮੈਂਟ ਦੀ ਡਿਊਟੀ ਲਾਈ ਸੀ, ਜਿਹੜੀ ਹੁਣ ਉਹਨਾਂ ਨੇ ਮੰਨ ਲਈ ਆ ਤੇ ਇੱਥੇ ਪਾਈਪ ਜਿਹੜੇ ਵਾਟਰ ਸਪਲਾਈ ਦੇ ਸਾਰੇ ਨਵੇਂ ਪੈ ਰਹੇ ਆ।
ਓਕੇ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਵਿਜੇ ਵਿਜੇ ਨੇਜਰ ਹੈ ਜੀ, ਮੈਂ ਐਨ ਆਰ I ਹਾਂ।
ਇਹ ਜਿਹੜੀ ਸੜਕ ਸੀਗੀ, ਇਹਦੇ ਵਿੱਚ ਅੱਜ ਪਾਈਪ ਪਾਏ ਜਾ ਰਹੇ ਨੇ ਕਿਉਂਕਿ ਮਹੱਲੇ ਵਾਸੀਆਂ ਨੂੰ ਕਾਫੀ ਪ੍ਰੋਬਲਮ ਆ ਰਹੀ ਸੀਗੀ ਗੰਦੇ ਪਾਣੀ ਦੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਜੀ, ਸਾਡੇ ਛੇ ਪੰਜ ਛੇ ਸਾਲ ਤੋਂ ਇਹ ਪ੍ਰੋਬਲਮ ਬਹੁਤ ਸੀ। ਇਹ ਤੋਂ ਇਹਦੇ ਨਾਲ ਬਹੁਤ ਸਾਡੇ ਮੁਹੱਲੇ ਦੇ ਬੱਚੇ ਬਹੁਤ ਬਿਮਾਰ ਹੋਏ। ਅਸੀਂ ਬੜੀ ਵਾਰ ਕੰਪਲੇਂਟ ਵੀ ਕੀਤੀ, ਹਰ ਸਾਲ ਆ ਕੇ ਕਰੀ ਦੀ ਕੰਪਲੇਂਟ, ਕੋਈ ਨਹੀਂ ਕਿਸੇ ਨੇ ਸੁਣੀ। ਹੁਣ ਸਾਡੀ ਮੈਡਮ ਸਾਹਿਬ ਨੇ ਇਹਨੇ ਸਾਡੀ ਰਿਕੁਐਸਟ ਸੁਣੀ ਆ ਤੇ ਸਾਡਾ ਕੰਮ ਅੱਜ ਸ਼ੁਰੂ ਹੋਇਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਮਣੀ ਜੀ, ਅੱਜ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਕਾਫੀ ਸਮੇਂ ਤੋਂ ਇਸ ਮਹੱਲੇ ਦੇ ਵਿੱਚ ਗੰਦਾ ਪਾਣੀ ਆ ਰਿਹਾ ਸੀ, ਲੋਕਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ, ਕੀ ਕਹਿਣਾ ਚਾਹੋਗੇ?
ਮਹੱਲੇ ਦੀ ਕਾਫੀ ਦੇਰ ਤੋਂ ਸਮੱਸਿਆ ਸੀਗੀ, ਪਰ ਇਹਨੂੰ ਇਗਨੋਰ ਕੀਤਾ ਜਾ ਰਿਹਾ ਸੀਗਾ ਕਿ ਲੋਕੀ ਬਿਮਾਰ ਵੀ ਹੋਏ, ਸਮਰਸੀਬਲਾਂ ਵੀ ਲੋਕਾਂ ਨੇ ਲਵਾਈਆਂ, ਬੜੇ ਪ੍ਰੋਬਲਮ। ਹੁਣ ਕਈ ਨਹੀਂ ਗੁੰਜਾਇਸ਼ ਹੈਗੀ ਸੀ ਕਿਸੇ ਕੋਲ ਲਵਾਉਣ ਦੀ, ਪਰ ਬਹੁਤੀ ਸੁਣਵਾਈ ਨਹੀਂ ਹੋਈ। ਅਤੇ ਜਦੋਂ ਸਾਡੇ ਧਿਆਨ 'ਚ ਇਹ ਮੁੱਦਾ ਆਇਆ ਕਿ ਮੁਹੱਲੇ ਵਾਲਿਆਂ ਨੇ ਸਾਡੇ 'ਤੇ ਪਹੁੰਚ ਕੀਤੀ ਕਿ ਇਹ ਪ੍ਰੋਬਲਮ ਆ ਰਹੀ ਆ, ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਐਮ ਐਲ ਏ ਸਾਹਿਬ ਨਾਲ ਗੱਲਬਾਤ ਕੀਤੀ ਕਿ ਇਹ ਚੀਜ਼ ਜੀ ਸਾਡੇ ਮੁਹੱਲੇ 'ਚ ਪ੍ਰੋਬਲਮ ਆ ਰਹੀ ਆ, ਅਤੇ ਉਹਨਾਂ ਨੂੰ ਅਸੀਂ ਦੋ ਚਾਰ ਵਾਰੀ ਪਾਈਪ ਸਾਫ਼ ਵੀ ਕਰਾਇਆ, ਪਰ ਉਹ ਨਹੀਂ ਗੱਲ ਬਣੀ। ਪਰ ਉਦੋਂ ਬਾਅਦ ਅਸੀਂ ਜਦੋਂ ਦੀਪਕ ਜੀ ਨਾਲ, ਆਪਣੇ ਸੀਵਰੇਜ ਬੋਰਡ ਜੀ ਨਾਲ ਗੱਲ ਕੀਤੀ ਅਤੇ ਉਹਨਾਂ ਨਾਲ ਗੱਲਬਾਤ ਕਰਕੇ ਕਿ ਆਪਾਂ ਨਵਾਂ ਇਹਦਾ ਇੱਕ ਟੈਂਡਰ ਲਵਾਇਆ ਸਾਢੇ ਅੱਠ ਲੱਖ ਰੁਪਏ ਦਾ, ਕਿ ਜਿਹੜਾ ਪੰਜ ਨੰਬਰ ਵਾਰਡ 'ਚ ਮੁਹੱਲਾ ਕ੍ਰਿਸ਼ਨ ਨਗਰ 'ਚ ਪਾਣੀ ਗੰਦਾ ਆਉਂਦਾ ਸੀ, ਉਹ ਸਾਰਾ ਹੀ ਪਾਣੀ ਜਿਹੜਾ ਵਾ ਨਵਾਂ ਮਤਲਬ ਪਾਈਪ ਲਾਈਨ ਪਾ ਕੇ ਕਿ ਲੋਕਾਂ ਨੂੰ ਸਾਡੀ ਗਰੰਟੀ ਆ ਕਿ ਖਾਣ ਪੀਣ ਤਾਂ ਚਲੋ ਅਗਲੇ ਨੇ ਆਪ ਕਰਨਾ, ਪੀਣ ਵਾਲਾ ਪਾਣੀ ਤਾਂ ਅਸੀਂ ਜਿਹੜਾ ਮੁਹੱਈਆ ਕਰਾ ਸਕੀਏ। ਕਿ ਇਸ ਕਰਕੇ ਐਮ ਐਲ ਏ ਸਾਹਿਬ ਦਾ ਬੜਾ ਅਸੀਂ thank you ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡਾ ਪਹਿਲ ਦੇ ਆਧਾਰ 'ਤੇ ਸਾਢੇ ਅੱਠ ਲੱਖ ਰੁਪਈਆ ਮੁਹੱਲੇ ਵਾਲਿਆਂ ਨੂੰ ਦੇ ਕੇ ਅਤੇ ਪਾਈਪਲਾਈਨ ਨਵੀਂ ਪਾਉਣ ਸ਼ੁਰੂ ਕਰ।
ਇਹ ਕਿੰਨੇ ਸਮੇਂ ਦਾ ਪ੍ਰੋਜੈਕਟ ਹੈਗਾ ਵਾ?
ਕੰਮ ਜੀ ਇਹ ਦਸ ਤੋਂ ਪੰਦਰਾਂ ਦਿਨ ਦਾ। ਬਾਕੀ ਦੇਖੋ, ਇਹ ਪਾਣੀ ਜਿੱਦਾਂ ਕਿ ਕੋਈ ਸੀਵਰੇਜ ਦੇ ਹਿਸਾਬ ਨਾਲ ਕੋਈ ਸੀਵਰੇਜ ਵੀ ਪਿਆ ਹੋਇਆ ਨਾਲ ਕੋਈ ਲੀਕ ਹੋ ਜਾਂਦਾ ਜਾਂ ਕੁਛ। ਮੈਂ ਇਹ ਮੁਹੱਲੇ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਕਿ ਤੁਸੀਂ ਹਫਤਾ ਦਸ ਦਿਨ ਪਲੀਜ਼ ਇਸ ਚੀਜ਼ ਨਾਲ ਕੰਪਰੋਮਾਈਜ਼ ਕਰਿਓ ਕਿ ਪਾਣੀ ਜਾਂ ਲੇਟ ਆ ਰਿਹਾ ਜਾਂ ਥੋੜ੍ਹਾ ਪਹਿਲਾਂ ਆ ਰਿਹਾ, ਕਿ ਜਿਹੜਾ ਉਦੋਂ ਦਸ ਪੰਦਰਾਂ ਦਿਨ ਦੇ ਬਾਅਦ ਆ, ਉਹ ਸਾਡੀ ਗਰੰਟੀ ਆ ਕਿ ਤੁਹਾਨੂੰ ਪਾਣੀ ਘਰ ਤੱਕ ਵਧੀਆ ਪਹੁੰਚਾਏ।
ਹਾਂਜੀ ਪ੍ਰਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਪਰਾਲਾ ਕੀਤਾ ਜਾ ਰਿਹਾ?
ਜੀ, ਅੱਜ ਵਾਰਡ ਨੰਬਰ ਪੰਜ ਦੇ ਵਿੱਚ ਮਹੱਲਾ ਕ੍ਰਿਸ਼ਨ ਨਗਰ ਦੇ ਵਿੱਚ ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਸੀਗੀ, ਉਹ ਜਦੋਂ ਸਾਡੇ ਧਿਆਨ ਦੇ ਵਿੱਚ ਆਈ, ਪਹਿਲ ਦੇ ਆਧਾਰ 'ਤੇ ਐਮ ਐਲ ਏ ਸਾਹਿਬ ਨਾਲ ਗੱਲ ਕੀਤੀ ਗਈ। ਉਹਨਾਂ ਨੇ ਇਹਨੂੰ ਮੁੱਖ ਰੱਖਦਿਆਂ ਹੋਇਆਂ ਇਸ ਚੀਜ਼ ਨੂੰ ਬਾਕੀ ਕੰਮਾਂ ਨਾਲੋਂ ਵੀ ਪਹਿਲਾਂ ਸਾਰੀ ਪਾਈਪਲਾਈਨ ਮੁਹੱਲੇ ਦੀ ਇਸ ਗਲੀ ਦੇ ਵਿੱਚ ਨਵੀਂ ਪਾਉਣ ਦੇ ਲਈ ਉੱਥੇ ਸੀਵਰੇਜ ਬੋਰਡ ਦੇ ਨਾਲ ਗੱਲਬਾਤ ਕੀਤੀ ਤੇ ਕਰੀਬ ਸਾਢੇ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਐਸਟੀਮੇਟ ਵਗੈਰਾ ਪਾਸ ਹੋਇਆ ਤੇ ਨਵੀਂ ਸੀਵਰੇਜ ਲਾਈਨ ਪਾਈ ਜਾ ਰਹੀ ਹੈ।